ਝੋਨੇ ਦੇ ਜਿਹੜੇ ਪੱਤਿਆਂ ਦੀਆਂ ਨੋਕਾਂ ਉੱਪਰੋਂ ਪੀਲੀਆਂ ਜਿਹੀਆਂ ਪੈ ਚੱਲੀਆਂ ਇਸ ਤਰ੍ਹਾਂ ਪਿਛਲੇ 2 ਕੁ ਦਿਨਾਂ ਦੀ। ਲਾਲ ਨੋਕ ਹੋਣ ਤੇ ਤਾਂ ਆਪਾਂ ਪਹਿਲਾਂ ਹੀ ਵੀਡੀਓ ਪਾਈ ਹੈ। ਲਾਲ ਦੇ ਤਾਂ ਕਾਰਨ ਕਈ ਹੈ, ਮਤਲਬ ਪਾਣੀ ਮਾੜਾ, ਵੱਧ ਪਾਣੀ, ਘੱਟ ਪਾਣੀ, ਜ਼ਿਆਦਾ ਜ਼ਹਿਰਾਂ ਦਾ ਕਰਨਾ। ਤੇ ਇਹ ਸਾਡੇ ਭਰਾ ਦੇ ਝੋਨਾ ਇਹਦਾ, ਬਿੰਦਰ ਦਾ, ਇਹ ਵੀ ਅੱਜ ਡਰ ਜੇ ਗਿਆ ਸੀਗਾ ਵੀ ਯਾਰ ਕਿਤੇ ਕੋਈ ਪ੍ਰੋਬਲਮ ਨਾ ਹੋਵੇ। ਦੇਖੋ, ਡਰ ਤਾਂ ਲੱਗਦਾ ਹੀ ਹੈ, ਫਸਲ ਜਮਾ ਕਿਵੇਂ ਕਹਦੇ ਵੀ ਕਿਨਾਰੇ ਤੇ ਆ, ਹੁਣ ਨਿਸਰਨ ਵਾਲੀ ਹੈ ਤੇ ਐਂ ਹੁੰਦਾ ਵੀ ਇੱਥੇ ਕੋਈ ਸਮੱਸਿਆ ਨਾ ਖੜੀ ਹੋ ਜੇ। ਤਾਂ ਕਿਸਾਨ ਵੀਰੋ, ਤੁਸੀਂ ਵੀ ਤਜਰਬੇ ਸਾਂਝੇ ਕਰਿਓ ਵੀ ਤੁਹਾਡੇ ਵੀ ਕੀ ਇਹ ਸਮੱਸਿਆ ਆਈ ਹੈ, ਆਈ ਹੈ ਤਾਂ ਕਿੰਨੀ ਕੁ ਆਈ ਹੈ ਤੇ ਕੀ ਲੱਗ ਰਿਹਾ। ਪਰ ਇੰਨਾ ਕੁ ਹਾਲੇ ਤੱਕ ਜਿਹੜੀ ਇਹਦੀ ਮਤਲਬ ਗੱਲਬਾਤ ਚੱਲ ਰਹੀ ਹੈ ਤਾਂ ਇਹੀ ਹੈ ਵੀ ਇਹ ਹਾਲੇ ਤੱਕ ਕੋਈ ਬਿਮਾਰੀ ਨਹੀਂ ਹੈ। ਜਿਹੜੀਆਂ ਨੋਕਾਂ ਜਿਹੀਆਂ ਪੀਲੀਆਂ ਪਈਆਂ, ਬਿਮਾਰੀ ਨਹੀਂ ਹੈ, ਮੌਸਮ ਦੀ ਕਰਵਟ ਹੈ ਥੋੜ੍ਹੀ ਜਿਹੀ, ਮੌਸਮ ਚੇਂਜ ਹੋਇਆ ਤਾਂ ਕੁਛ ਇਸ ਤਰ੍ਹਾਂ ਦੇ ਹਾਲਾਤ ਹੈ। ਪਿਛਲੇ ਕਈ ਦਿਨਾਂ ਦਾ ਜਿਹੜਾ ਬੱਦਲਵਾਈ ਵੀ ਜ਼ਿਆਦਾ ਹੈ, ਹਵਾ ਵੀ ਬਦਲੀ ਹੈ। ਅਗਰ ਇਹ ਸਮੱਸਿਆ ਵੱਧਦੀ ਹੈ, ਅਗਰ ਇਹ ਸਮੱਸਿਆ ਥੱਲੇ ਨੂੰ ਜਾਂਦੀ ਹੈ ਪੱਤੇ ਦੇ, ਦੇਖੋ ਨੋਕ ਪੀਲੀ ਹੋ ਗਈ, ਤੇ ਆਪਾਂ ਪੱਤਾ ਤੋੜ ਕੇ ਤੁਹਾਨੂੰ ਦਿਖਾਉਣੇ ਇੱਕ। ਇਹਦੀ ਨੋਕ ਪੀਲੀ ਹੋ ਗਈ, ਠੀਕ ਆ, ਸਮਝ ਆ ਗਿਆ, ਥੱਲਿਓਂ ਪੱਤਾ ਸਾਰਾ ਹਰਾ ਹੈ। ਅਗਰ ਇਹ ਸਮੱਸਿਆ ਥੱਲੇ ਨੂੰ ਜਾਂਦੀ ਹੈ ਤਾਂ ਇਹਦੇ ਬਾਰੇ ਸੋਚਣਾ ਪਊਗਾ। ਇਹ ਨਹੀਂ ਹੈ ਵੀ ਹਰੇਕ ਚੀਜ਼ ਨੂੰ ਆਪਾਂ ਹੀ ਲਾ ਦਈਏ। ਅਗਰ ਇੱਥੇ ਹੀ ਰੁਕਦੀ ਹੈ ਜਾਂ 4 ਦਿਨਾਂ ਨੂੰ, 2 ਦਿਨਾਂ ਨੂੰ ਧੁੱਪ ਲੱਗਣ ਲੱਗਦੀ ਹੈ, ਫਿਰ ਮੌਸਮ ਕਰਵਟ ਲੈਂਦਾ ਹੈਗਾ, ਤਾਂ ਫਿਰ ਹੋ ਸਕਦਾ ਕਲੋਰੋਫਿਲ ਹੈ ਜਿਹੜੀ ਇਹ ਉੱਪਰ ਤੱਕ ਫਿਰ ਦੁਬਾਰਾ ਭਰ ਜੇ, ਤਾਂ ਹੋ ਸਕਦਾ ਸਮੱਸਿਆ ਇੱਥੇ ਹੀ ਰੁਕ ਜੇ। ਪਰ ਧਿਆਨ ਜ਼ਰੂਰ ਰੱਖਿਓ ਹੁਣ ਆਉਣ ਵਾਲੇ ਦਿਨਾਂ, ਕਿਉਂਕਿ ਹੁਣ ਬੜਾ ਟਾਈਮ ਨੇੜੇ ਦਾ ਹੀ ਆ ਸਾਰਾ ਕੁਛ। ਗਭੋਲੇ ਵੀ ਬਣ ਗਏ ਤਕਰੀਬਨ, ਮਤਲਬ ਬੂਟ ਸਟੇਜ 'ਚ ਹੈ ਝੋਨਾ ਜੇ ਕਹੀਏ ਤਾਂ। ਪਾਈਪ ਭਰ ਚੱਲੀ ਏ, ਤਾਂ ਦੇਖ ਲਓ ਤੁਸੀਂ, ਪਾਈਪਾਂ ਵੀ ਭਰ ਚੱਲੀਆਂ। ਤੇ ਇਸ ਤੋਂ ਬਾਅਦ ਇਹਨੇ ਨਿਸਾਰਾ ਲੈਣਾ, ਨਿਸਾਰੇ ਤੋਂ ਬਾਅਦ ਦਾਣਾ ਬਾਹਰ ਆ ਜਾਊਗਾ। ਬਾਹਰ ਆ ਕੇ ਮੂੰਹ ਖੋਲ੍ਹੂ ਆਪਦਾ, ਮੂੰਹ ਖੋਲ੍ਹ ਕੇ ਉਹਦੇ ਚੋਂ ਦੋ ਫੁੱਲ ਜੇ ਲੌਂਕਣਗੇ, ਉਹਨਾਂ ਦੀ ਪਰਾਗਣ ਹੋਣਾ ਉਹਨਾਂ ਦਾ, ਤੇ ਦਾਣੇ ਨੇ ਬਣ ਜਾਣਾ, ਮੂੰਹ ਬੰਦ ਹੋ ਜਾਣਾ, ਦੁੱਧਾ ਭਰ ਜਾਣਾ, ਉਹ ਪ੍ਰਕਿਰਿਆ ਅੱਗੇ ਚੱਲੂਗੀ। ਉਸ ਤੋਂ ਬਾਅਦ ਵੀ ਝੋਨਾ 45 ਦਿਨ ਮੋਟੇ ਮੋਟੇ ਲੈ ਜਾਂਦਾ, 5-4 ਦਿਨ ਇੱਧਰ ਉੱਧਰ ਵੀ ਹੋ ਸਕਦੇ ਮੌਸਮ ਦੇ ਹਿਸਾਬ ਨਾਲ। ਪਰ ਹਾਲ ਦੀ ਘੜੀ ਜਿਹੜੀ ਇਹ ਸਮੱਸਿਆ ਥੋੜ੍ਹੇ ਦਿਨਾਂ ਦੀ ਦਿਖ ਰਹੀ ਹੈ, ਇਹਨੂੰ ਜ਼ਿਆਦਾ ਘਬਰਾਉਣ ਦੀ ਵੀ ਲੋੜ ਨਹੀਂ ਤੇ ਦੇਖਦੇ ਵੀ ਰੋਜ਼ ਰਵੋ ਵੀ ਕੀ ਇਹ ਵੱਧ ਤਾਂ ਨਹੀਂ ਰਹੀ। ਅਗਰ ਵੱਧ ਰਹੀ ਹੈ ਤਾਂ ਉਹਦੇ 'ਤੇ ਕੁਛ ਨਾ ਕੁਛ ਜ਼ਰੂਰੀ ਐਕਸ਼ਨ ਲੈਣਾ ਪਊਗਾ। ਅਗਰ ਇਹ ਇੱਥੇ ਹੀ ਖੜ੍ਹਦੀ ਹੈ ਜਾਂ ਇਹ ਦੁਬਾਰਾ ਰਿਕਵਰ ਹੁੰਦੀ ਹੈ ਕਲੋਰੋਫਿਲ, ਤਾਂ ਫਿਰ ਕੋਈ ਦਿੱਕਤ ਵਾਲੀ ਬਹੁਤੀ ਗੱਲ ਨਹੀਂ ਹੈ, ਫਿਰ ਉਹੋ ਜਿਹੇ ਹਿਸਾਬ ਨਾਲ ਉਹ ਕਰਿਓ। ਪਰ ਹੁਣ ਇੱਕ ਵਾਰੀ ਹਾਲ ਦੀ ਘੜੀ ਜਿਹੜੀਆਂ ਕੰਡੀਸ਼ਨਾਂ ਵਧੀਆ, ਕਿਉਂਕਿ ਪਿਛਲੇ 2-3 ਦਿਨਾਂ ਦਾ ਬਾਰਿਸ਼ ਕਾਫੀ ਪੈ ਗਈ, ਹੁਣ ਧਿਆਨ ਰੱਖਣਾ। ਇਹ ਤੋਂ ਬਾਅਦ ਸੁੰਡੀ ਦੇ ਹਾਲਾਤ ਮੈਨੂੰ ਲੱਗ ਰਿਹਾ ਵੀ ਸਾਲ ਬਹੁਤ ਸੁਖਾਵਾਂ, ਸੁੰਡੀ ਸ਼ਾਇਦ ਐਤਕੀ ਬਾਈਪਾਸ ਹੀ ਨਾ ਕਿਤੇ ਲੰਘ ਜੇ। ਪਰ ਫਿਰ ਵੀ ਇੱਥੇ ਆ ਕੇ, ਕਿਉਂਕਿ ਫੰਗੀਸਾਈਡ ਤੇ ਤੇਲੇ ਵਾਲੀਆਂ ਦਵਾਈਆਂ ਦਾ ਜਿਹੜੀ ਵਰਤੋਂ ਆਪਾਂ ਨੂੰ ਕਰਨੀ ਪੈ ਸਕਦੀ ਹੈ।